ਕੋਣ ਕੋਈ ਕਿੱਥੇ ਆਏ ਹੋ ਇਹੋ ਹੀ ਗੱਲ ਤਾਂ ਮਿਲਣਾ ਕੋਈ ਆ ਦੇਣਾ ਹੋਰ ਇਸੇ ਕੋਈ ਮੇਰੇ ਪ੍ਰਭਾਸ ਨੇ ਮੈਂ ਗੱਲ ਪੈਸੇ ਕਰੀ ਹੁੰਦੇ ਕੋਣ ਨੇ ਬਾਕੀ ਤੁਸੀਂ ਇੱਥੇ ਪਹੁੰਚੇ ਕੀ ਕਹਿਣਾ ਚਾਹੋਗੇ ਕਿ ਗੁਰੂ ਘਰ ਆ ਜਾਏ ਤੁਹਾਨੂੰ ਕੁੜੀਆਂ ਲੰਗਾਣੀ ਮੇਰੇ ਬੱਚੇ ਨੂੰ ਲਾ ਲਈਏ ਜਿਹੜੂ ਉਹਨੂੰ ਬਈਆ ਸੁਣਨ ਲੱਗਣਾ ਆਰਾਮ ਦਾ ਜੀ ਦਾ ਆਸ਼ੀਰਵਾਦ ਲੈਣ ਵਾਸਤੇ ਇੱਥੇ ਆਏ ਸੀਗੇ ਕੋਈ ਨਾ ਬਸ ਇਹਦਾ ਵਰਤ ਹੋਇਆ ਉਹ ਤੁਮਨੇ ਸੀਗੀ ਜਿਹੜੀ ਪਰਟਾਈਨ ਮੱਦੇ ਆਹ ਮਾਰਾਇ ਤੇ ਸ਼ੀਰ ਘਰ ਨੇ ਗਈ ਜੀ ਹਾਂ ਉਸੇ ਤੁਮਨੇ ਮਾਂ ਦੀ ਪੂਰੀ ਕਰਨ ਲਈ ਨਿਦੇ ਦੇ ਧਰਮੋਂ ਤੋਂ ਬਾਪੂ ਜੀ ਸਰਜੀਤ ਪਾਤਰ ਹੋਣਾਂ ਦੀ ਅੱਜ ਮੌਤ ਹੋ ਗਈ ਆ ਤਾਂ ਤੁਸੀਂ ਕਿਵੇਂ ਦੇਖਦੇ ਇਹਨਾਂ ਪ੍ਰਸਿੱਧ ਜੀਤ ਪਾਤਰ ਜੀ ਦੀ ਅੱਜ ਮੌਤ ਕਿੰਦੇ ਹੋਈ ਆ ਤਾਂ ਤੁਸੀਂ ਕਿਵੇਂ ਮੌਤ ਸਮਾ ਚਨਾ ਵੀ ਆ ਗਈ ਉੱਪਰ ਤੇ ਮੌਤ ਮਰੀ ਜੇ ਨਾ ਤਾਂ ਵੀ ਰਹਿਣਾ ਪੜਿਆ ਮਾਪੀ ਲੋਕ ਸਭਾ ਚੋਣ ਆ ਗਏ ਤੁਸੀਂ ਕਿਉਂ ਨਹੀਂ ਲੋਕ ਜੋ ਕਿ ਕਾਫੀ ਜਿਹੜੇ ਸਿੱਧੂ ਬਈ ਦੇ ਜਿਹੜੇ ਸਪੋਰਟਰ ਵੀ ਹੈਗੇ 팬 ਹੈਗੇ ਉਹ ਚਾਹੁੰਦੇ ਸੀ ਕਿ ਤੁਸੀਂ ਚੋਣ ਲੜੋ ਤਾਂ ਤੁਸੀਂ ਚੋਣ ਕਿਉਂ ਨਹੀਂ ਲੜਦੇ ਬੇਟਾ ਚੋਣ ਤਾਂ ਮੈਨੂੰ ਪਾਸੇ ਵੱਲੋਂ ਵੀ ਆਈ ਸੀ ਕੋਈ ਜਿਆਦਾ ਪਰਪਰੰਤੂ ਮੈਂ ਮੇਰੀ ਕੋਈ ਅਨੀਸ਼ੀਅਲ ਸਟੇਮੇ ਬੱਚਾ ਨਹੀਂ ਆਣਾ ਸੋ ਕਿਉਂਕਿ ਮੇਰਾ ਜਿਹੜਾ ਆਪਣਾ ਘਰ ਬਾਕੀ ਇਸ ਤੇ ਮੈਂ ਸਿੱਧੂ ਦੇ ਮਿਊਜ਼ਿਕ ਦਾ ਕੰਮ ਹੈ ਸਾਰੇ ਖੇਲ ਰਿਹਾ ਕੁਲੇ ਤਾਂ ਮੈਂ ਥੋੜਾ ਜਿਹਾ ਪਰਿਵਾਰ ਨੂੰ ਸਾਦੇ ਆਪ ਦੇ ਚੋਣ ਚਾਰੋਦਾਰ ਨੂੰ ਸਮਾਜ ਦੇ ਲੋਕ ਸਹਿਯੋਗ ਕਰਦੇ ਇੱਕ ਮੈਂ ਫਿਜ਼ੀਕਲੀ ਥੋੜਾ ਜਾ ਇੰਨਾ ਜਿਆਦਾ ਕੁਤਨੀ ਸੀ ਸਮਝ ਨਹੀਂ ਲੱਗਿਆ ਵੀ ਮੈਂ ਇਹ ਇਲੈਕਸ਼ਨ ਦਾਉਂਦੇ ਰਹਿੰਦੇ ਲੱਗੂ ਗੱਲ ਕਰੇ ਫਿਰ ਦੇਖ ਲਾਂਗੇ ਪਰੰਤੂ ਪਹਿਲਾਂ ਇਹਦੇ ਰਿਪੁਜੀਸ਼ਨ ਨੂੰ ਮਜ਼ਬੂਤ ਕਰਨਾ ਥੋੜਾ ਜਿਆਦਾ ਪਾਪ ਜੀ ਰਾਜਾ ਵਣਿੰਗ ਦੇ ਨਾਲ ਤੁਹਾਡਾ ਕਾਫੀ ਪਿਆਰ ਆ ਤਾ ਲੁਧਿਆਣੇ ਤੋਂ ਚੋਂ ਲੜ ਰਹੇ ਨੇ ਤੁਸੀਂ ਉਹਨਾਂ ਦੀ سپورਟ ਜਾਂ ਕੋਈ ਰੈਲੀ ਵਗੈਰਾ ਚ ਨਾਲ ਉਹਨਾਂ ਦੇ ਬਰੂ ਦੇ ਜਾ ਬਿਲਕੁਲ ਕਰਾਂਗੇ ਜਿਵੇਂ ਜਿਮਾਂ ਕਸਮ ਆ ਲੱਗੂਗਾ ਜਿਉਂ ਰਾਉਂਦੀ ਸਾਰਿਆਂ ਨਾਲ ਹੀ ਆਪਣੇ ਜੈਤਨ ਸਿੰਘ ਸਾਹਿਬ ਹੋਣ ਭਾਈ ਬਿੰਦੂ ਹੋਣਾ ਜੀ ਪਾਰਟੀ ਨਾਲ ਸਾਰਿਆਂ ਨੂੰ ਬੜੀ ਅੱਜ ਦੀ ਪੋਲਿੰਗ ਦੇ ਸਿੱਟੇ ਲੈ ਕੇ ਮਤਲਬ ਨਹੀਂ ਬਸੇ ਵੀ ਮਾਰਾਇਦਾ ਹੀ ਲਾਭ ਲੈਣੇ ਉਸ ਦੇ ਇੱਕ ਹੋਰ ਇੱਕ ਤੋਂ ਪੱਗਿੰਦੀ ਸ਼ੁਰੂ ਨਿਰੂ ਦੇ ਦਰਸਨ ਹੁੰਦੀ ਹੈ ਤਾਂ ਇਹਦਾ ਤਾਂ ਬਹੁਤ ਵੱਡਾ ਮਹੱਤਵ ਹੈ ਕਿ ਸਾਡੇ ਤੇ ਦਾ ਸੋਚ ਰਿਹਾ ਸੀ ਕਿ ਇਹਦਾ ਲੰਚਾ ਸੰਗਤ ਦੇ ਨਾਲ ਸਤਿ ਸਪਨ ਬੱਬੂ ਜੀ ਹਲੇ ਤੱਕ ਕੋਈ ਕੋਈ ਇਨਸਾਫ ਸਿੱਧੂ ਬਾਈ ਦਾ ਨਹੀਂ ਮਿਲਿਆ ਤਾਂ ਕੀ ਮੰਗ ਕਰਦੇ ਗੁਰੂ ਤੇ ਦਰਤਾ ਦੇ ਇੱਥੇ ਸਿੱਧੂ ਬਾਈ ਦੀ ਇੱਕ ਟਾਈਮ ਜੋ ਨਾਲ ਰਹੇ ਸੀ ਕਿ ਜਦੋਂ ਉਹ ਹਾਕਮ ਸਾਹਿਬ ਦੇ ਦਕਸ਼ਮਕਾਰੀ ਕਰੇ ਸੀ ਉਹ ਮਿਲਦਾ ਉਸ ਵੇਲੇ ਵੀ ਸਿੱਧੂ ਬਾਈ ਨਾਲ ਸੀ ਤਾਂ ਅੱਜ ਤੁਸੀਂ ਕਿਤਾਏ ਹੋ ਛੋਟੇ ਨਿੱਕੇ ਸਿੱਧੂ ਆਏ ਹੋ ਤਾਂ ਅੱਜ ਮੰਗ ਕੀ ਹੈ ਕਿ ਜੋ ਇੰਦਰ ਤੇ ਸਰਕਾਰ ਤੋਂ ਕੀ ਮੰਗ ਕਰਦੇ ਹੋ ਕਿ ਅਜੇ ਤੱਕ ਇਨਸਾਫ ਕੋਈ ਨਹੀਂ ਮਿਲਿਆ ਇਨਸਾਫ ਦਾ ਤਾਂ ਤੁਸੀਂ ਦਿੱਤ ਤੱਕ ਸਪੋਰਟ ਦੇ ਗਵਰਨਮੈਂਟ ਆ ਲਾ ਐਂਡ ਆਰਡਰ ਵੀ ਜਿਹੜੀ ਹਾਲਤਾ ਬਹੁਤ ਜ਼ਿਆਦੇ ਮਾੜੀ ਹੈ ਖੋ ਹੁਣ ਤੁਸੀਂ ਦੇਖੋ ਸੁਪਰੀਮ ਕੋਰਟ ਦੇ ਵਿੱਚ ਹਲਫਨਾਮਾ ਵੀ ਸਰਕਾਰ ਨੇ ਪੇਸ਼ ਕਰਤਾ ਕਿ ਸਾਡੀ ਗਲਤੀ ਦੇ ਨਾਲ ਸੁਧਰੀ ਮੌਤ ਹੋਈ ਤੇ ਜਿਹੜੀ ਜੇ ਸੀ ਸਕੋਪੀ ਵਿਡਰਾ ਕਿਤੀ ਦਾ 24 ਆਵਰ ਦੇ ਵਿੱਚ ਉਹ ਜਿਹੜਾ ਉਹਦਾ ਕਤਲ ਕਰਨ ਦਾ ਹੈ ਜਦ ਕਿ ਉਸ ਕੋ ਪਹਿਲਾਂ ਅਸੀਂ 15 ਦਿਨ ਘਰੇ ਬਿਨਾਂ ਗਨ ਮੈਨਟੋ ਸੀ ਹਨ ਕਿਸੇ ਨੇ ਨਹੀਂ ਮਾਰਿਆ ਕਿਉਂਕਿ ਕਿਸੇ ਨੂੰ ਪਤਾ ਨਹੀਂ ਸੀ ਕਿ ਸਾਡੇ ਕੋਲ ਗਨ ਮੈਨੂਕਾ ਆਏ ਹੈਗੇ ਜਾਂ ਨਹੀਂ ਹੈਗੇ ਪਰੰਤੂ ਸਰਕਾਰ ਨੇ ਬਹੁਤ ਵੱਡਾ ਰੋਲ ਨਿਭਾਇਆ ਹੈ ਔਰ ਮੈਂ ਕਿੰਨੇ ਜਿਹੜੇ ਅਫਸਰ ਸਾਹਿਬਾਨ ਨੇ ਵਿੱਚ ਆਉਂਦੇ ਸੀਗੇ ਫਲਤੇਜ ਬੰਨੇ ਇਹ ਮੀਡੀਆ ਸਲਾਹਕਾਰ ਮੈਡਮ ਉਹ ਸੀ ਹੈ ਜੀ ਦਾ ਇੱਕ ਸਰਬਾ ਮਦਵਾ ਸਾਰਾ ਸਾਰਾ ਇਹਨਾਂ ਨੇ ਸਾਰਿਆਂ ਦੇ ਉਸ ਪਲਾਨਿੰਗ ਦੇ ਤਹਿਤ ਜਿਹੜੀ ਇਹਦੀ ਸਕੇਪੀ ਵਿਡਰਾ ਕਰਕੇ ਉਹਨੂੰ ਕੀ ਤਸਵੀਰ ਦਾ ਨੁਕਸਾਨ ਹੋ ਗਿਆ ਔਰ ਮਸੀਬ ਸਾਹਿਬ ਨੇ ਇਸ ਦੇ ਰਿਗਾਰਡਿੰਗ ਮਿਲ ਵੀ ਚੁੱਕੇ ਆ ਕਿ ਜੀ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਹੋਵੇ ਨਹੀਂ ਕਰ ਰਹੇ ਤੁਹਾਡੇ ਸਾਹਮਣੇ ਲਾਰੈਂਸ ਦੀ ਵੀ ਵੀਡੀਓ ਹੈ ਸਵਾ ਸਾਲ ਹੋ ਗਿਆ ਤਾਂ ਇਹਨਾਂ ਦੀ ਕਸਟਡੀ ਦੇ ਵਿੱਚ ਮਤਲਬ ਜਿਵੇਂ ਮੈਂ ਸੱਤ ਤੇ ਅਕਸ ਤਰੀਕ ਦੀ ਰਾਤ ਨੂੰ ਉਹਦੇ ਬਾਹਰ ਰਹਿੰਦਾ ਹੈ ਪਾਸ ਵੀਡੀਓ ਬਣ ਜਾਂਦੀ ਹੈ ਪਬਲਿਸ਼ ਵੀ ਹੋ ਜਾਂਦੀ ਹੈ YouTube ਤੋਂ ਹਾਈ ਕੋਰਟ ਨੇ ਉਪਰਾਜ ਵੀ ਕਰ ਦਿੱਤਾ ਹੋਰ ਤਵਾਂਗੋ ਕੋਲ ਵੀ ਇਹ 11 ਕਿਲੋਮੀਟਰ ਦਾ ਜੂਸ ਵੀ ਤੇ ਮਾਰਾ ਅਸਰ ਪੈ ਰਿਹਾ ਪਰ ਫਿਰ ਵੀ ਸਰਕਾਰ ਟੈਸਟ ਤੋਂ ਅਸਲੀ ਹੋ ਰਹੀ ਹਨੇ ਤੱਕ ਵੀਾਰੇ ਤੋਂ ਨਾਰਾ ਲਾਈਏ ਨਾ ਨੂੰ ਤਾਂ ਇਹ ਲੱਗਦਾ ਜੀ ਇਸ ਇੱਕ ਨਕਸ਼ੇ ਨਕਸ਼ੇ ਦੀ ਬਿਨਾਲ ਪੋਲਿਸੀਆਂ ਜਿਹੜੇ ਇਹ ਆਰਗੇਨਸਰ ਤੇਰੇਲੇ ਹੋਏ ਨੇ ਗਏ ਸਿਰਫ ਕੇਵਲ ਵਰਤੇ ਜਾ ਰਹੇ ਨੇ ਦਿਮਾਗ ਸਾਰਾ ਇਹਨਾਂ ਲੋਕਾਂ ਦਾ ਉਹ ਦੌਰ ਜੀ ਅੱਜ ਗੁਰਮੁਖ ਸਾਹਿਬ ਦੇ ਚੋੜੀ ਪਰਕੇ ਨਿਖਲੇ ਇਹ ਤਾਂ ਕੋਈ ਖਾਲੀ ਨਹੀਂ ਮੁੜਦਾ ਕੀ ਕੀ ਅਰਦਾਸ ਕੀਤੀ ਅੱਜ ਇਨਸਾਫ ਮਿਲੇ ਮੁਸਲੇ ਨੂੰ ਤੇ ਦੂਜਾ ਛੋਟੇ ਬੱਚੇ ਦੀ ਅਰਦਾਸ ਤਾਂ ਮੈਂ ਮੈਂ ਤਾਂ ਕਰ ਹੀ ਰਿਹਾ ਸੀ ਪਰੰਤੂ ਇਸ ਮਾਮਲੇ ਦੇ ਵਿੱਚ ਸਾਰੇਆਂ ਨੇ ਸਾਰੇ ਵਿਸ਼ਵ ਭਰ ਦੀ ਸਾਡੀ ਕਮਿਊਨਿਟੀ ਨੇ ਧੋਰੇ ਕਾਲਿਆਂ ਨੇ ਸਭ ਦੀ ਅਰਦਾਸ ਨੂੰ ਤੁਹਾਡਾ RAMDAS ਜੀ ਨੇ ਪ੍ਰਵਾਨ ਕੀਤਾ ਉਸ ਨੂੰ ਆਪਣੇ ਦੇ ਘਰ ਵਿੱਚ ਆਪਾਂ ਨੂੰ ਦੁਬਾਰਾ ਹੀਰ ਬਸ ਜਾਣ ਦੇ ਵਿੱਚ ਕੀਤਾ ਮੈਂ ਵੀ ਮਹਾਰਾਏ ਦਾ ਸ਼ੁਕਰਾਨਾ ਰੱਖ ਮੈਂ ਇਹ ਕਿ ਇਹ ਬੱਤ ਤੇ ਕੋਈ ਮਹਾਰਾਏ ਕਿਹਦਾ। ਕੋਈ ਗੀਤ ਕਿੰਨਾ ਕਿ ਸੁਣਦੇ ਉਹ ਸਲੇ ਦੇ ਕਿ ਹੁਣ ਤੱਕ ਸਾਰੀ ਦੁਨੀਆ ਸੁਣਦੀ ਐ ਤੋਂ ਜ਼ਿਆਦਾ ਸੁਣਦੀ ਐ ਜਾਨ। ਬੇਟਾ ਮੈਂ ਐਕਚੁਅਲੀ ਜੇ ਉਹ ਦੇ ਨਾ ਸਕ ਗੋਲਣਾ ਪਰ ਦੇ ਡਰਤੀ ਦੇ ਖੜਾ। ਮੈਂ ਹੁਣ ਗੀਤ ਸੁਣਦਾ ਨਾ ਮੋਸਲ ਹੋ ਜਾਂਦਾ ਮੈਂ ਹੁਣ ਬਹੁਤ ਟੱਕ ਸੁਣਦਾ। ਕਿਉਂਕਿ ਜਦੋਂ ਵੀ ਆਵਾਜ਼ ਕੋਈ ਕੰਨੀ ਪੈਂਦੀ ਐ ਤਾਂ ਮੇਰਾ ਮਤਲਬ ਗਲਾ ਪਰ ਆਉਂਦਾ ਮੈਂ ਮੈਂ ਉਹਨੂੰ ਬਹੁਤਾ ਸੁਣ ਨਹੀਂ ਸਕਦਾ ਬੰਨਣਾ ਤਾਂ ਹੁਣ ਜੀਟੀਜੀ ਬਹੁਤ ਟੱਕ ਦੇਖਣ ਲੱਗ ਗਿਆ ਕਿ ਕਿ ਜੇ ਜੇ ਮੈਂ ਦੇਖਣਾ ਕਿ ਜਦੋਂ ਮੈਂ ਕਿਤੇ ਰੀਨਾ ਸਾਹਮਣੇ ਉਹ ਨਹੀਂ ਕਿਤੇ ਉਹ ਰਛਲਾ ਸਪੀਚ ਕਰੀ ਜਾਂਦਾ ਕਿਤੇ ਗੋਸ਼ ਕਰੀ ਜਾਂਦਾ ਇੱਕ ਬਾਪ ਹੋਣ ਦੇ ਨਾਤੇ ਮੈਂ ਕਿਹੜੇ ਦੱਬ ਜਾਈਆ ਤਾਂ ਫਿਰ ਮੈਂ ਥੋੜਾ ਜਿਆ ਉਹ ਤੋਂ ਦੂਰੇ ਦਿਨ ਦੀ ਦੇਖਸ਼ ਕਰ ਦਿੰਦਾ ਨਹੀਂ ਨਾ ਸੁਣੋ ਤਾਂ ਫਿਰ ਮੈਂ ਜਿਆਦਾ ਬੜੀਆ ਤਾਂ ਕਿ ਮੈਂ ਰਹਿ ਲੈਣਾ ਜੇ ਮੈਂ ਸੁਣਦਾ ਰਹਾ ਤਾਂ ਉਹ ਵੀ ਇਸ ਤਰ੍ਹਾਂ ਮਾ ਕੋਈ ਬੁਨਾਰ ਕੇ ਸਬ ਨਿਕਾ ਵੀਰ ਗੜ ਹੁੰਦਾ ਹੈ ਵੱਡੇ ਭਰਾ ਦੇ ਆਪਣੇ ਹਾਂ ਮੇਰੇ ਨੁਮਾਇੰਦੇ ਸੋ ਜੀ ਮਾਰਕਾ ਕਿਰਪਾ ਕਰਨਗੇ ਸੈਦੋ ਦੇ ਰਸਤੇ ਹੀ ਬਣਾ ਲਵੇ ਜੀ ਕਿ ਸਾਡੇ ਮਾੜੀ ਨਾਰਵ ਸ ਰਾਮਬਾਬ ਜੀ ਕੋ ਸਹਾਇਤਾ ਨਿਯੋਜਿਤ ਕਰ ਸਕਦੇ। ਬਤੌਰ ਜੀ ਇੱਕ ਗੱਲ ਕਰੀਏ ਤਾਂ ਜਦੋਂ ਰਾਜ ਨੂੰ ਸੀ ਕਿ 2022 ਦੇ ਚੋਣਾਂ ਚੁਣੀਆਂ ਮੇਰੇ ਲਈ ਤਾਂ ਲੜੀ ਪਰ ਜਗਾ ਜਗਾ ਕੀਤੀ ਪੰਚਾਇਤ ਕੀਤਾ ਹੁਣ ਫਿਰ ਚੋਣਾਂ ਨੇ ਕਿੰਨਾ ਕਿੰਨਾ ਸਮਾਂ ਯਾਦ ਹੁੰਦਾ ਛਿੱਟਾ ਛਿੱਟਾ ਬੇਨਾ ਪਾ ਕੇ ਬਿਲਕੁਲ ਤਿੱਕਾ ਜੇ ਬੈਗ ਪਾਈ ਫਿਰ ਸਾਰਾ ਐਸੇ ਤਰੀਕੇ ਨਾਲ ਹੀ ਬਸਤ ਉਹ ਬਚਰਦਾ ਸੀਗਾ ਫਰਹਾਉਆ ਇਹ ਰਾਜਨੀਤੀ ਦੇਰੇ ਗੜਗੜ ਕੇ ਸੱਤ ਲੋਕੀ ਤੇ ਮਸੀਹਾ ਕੋਈ ਆਉਂਟਰ ਤੋਂ ਵੀ ਜਿਹਾ ਲੇਖਣਾ ਐਸਾ ਕਮਾਉਂਦੇ ਉਹ ਪੱਗ ਮੈਂ ਦੇ ਲਿਆ ਲੱਗਦਾ ਕਿ ਸਮਾਜਿਕ ਲੋਕਾਂ ਨੂੰ ਜਿਹੜੇ ਕੋਈ ਨੂਰੀ ਉਹਦਾ ਕਰਕੇ ਪੈਸਾ ਜਾਨੀ ਕਿਤਨੇ ਕਿਤਨੇ ਬਾਲ ਰੋ ਉਹ ਸੋਚਦਾ ਸੀ ਵੀ ਮੈਂ ਪੈਸਾ ਕਮਾਉਂਦਾ ਮੇਰੇ ਕੋਲ ਸਾਰਾ ਇੰਤਜ਼ਾਮ ਆਪਣੇ ਕੋਲੇ ਹੈਗਾ ਹਨਾ ਮੈਂ ਬਹੁਤ ਅੱਛੀ ਐਡਮਿਨ ਕਰ ਰਹੀ ਹਾਂ ਤਾਂ ਜੇ ਮੈਂ ਜਾਮਾਤ ਇਹਦੇ ਤੋਂ 50% ਕੱਢ ਕੇ ਮੈਂ ਰਾਜਨੀਤੀ ਦੇ ਅਰਥ ਬਦਲ ਦੇ ਜਿਹੜੇ ਪੰਜ ਚਾਰ ਸਾਲ ਰਹਿੰਦਾ ਤਾਂ ਤਾਂ ਇਹ ਜਿਹੜਾ ਸਾਹਮਣੇ ਆ ਰਿਹਾ ਸੀ ਇਹ ਬਹੁਤ ਵੱਡਾ ਮਿਸ਼ਨ ਲੱਗੇ ਚੰਦਾ ਸੀ। ਪਰ ਅੱਗੇ ਜੀ ਸਬਰ ਆਈ ਇੱਕ 골ਡੀ ਬਰਾਡ ਵੀ ਜਿਹੜੀ ਮੌਤ ਹੋ ਗਈ ਉਸ ਤੋਂ ਬਾਅਦ ਨਾਲ ਹੀ ਕਹਿਤਾ ਕਿ ਕਈ ਵਾਰੀ ਆਇਆ ਇਹ ਕਲੈਕਸ਼ਨ ਜਿਹੜਾ ਗੁਰੂ ਆਲੈਕਸ਼ਨ ਜਿਹੜਾ ਵੀ ਸੀ ਉਹਨਾਂ ਸਾਹਿਬ ਨੇ ਐਲਾਨ ਕਰਤਾ ਸੀਗਾ। ਤਾਂ ਇਹਨਾਂ ਨਾਲ ਕੁਸਤ ਆਈ। ਬਾਪੂ ਜੀ ਪਾਰਟੀ ਵੀ ਉਹੀ ਆ, ਸਮਾਂ ਵੀ ਉਹੀ ਆ। ਜੋ ਕਿ ਪਹਿਲਾਂ 2022 ਚ ਜਿਸ ਤਿੱਕੇ ਨਾਲ ਬਾਈ ਜੀ ਲੜਦੇ ਸੀਗੇ ਇਲੈਕਸ਼ਨ ਦਾ ਖੜਾ ਪ੍ਰਚਾਰ ਕਰਦੇ ਸੀਗੇ ਤਾਂ ਜਿ ਡੈਟਾ ਲੀਤੀ ਰਣਨੀਤੀ ਲੈ ਦੇ ਨੇਤਾ ਵੀ ਜਿਹੜੇ ਸੀ ਉਹ ਵੀ ਸੀਗੇ ਤੇ ਅੱਜ ਉਹ ਸਮਾਂ ਕਿੰਨਾ ਕਿ ਯਾਦ ਆਉਂਦਾ ਜਦੋਂ ਦੇਖਦੇ ਹਾਂ ਕਮਰਾ ਵੀ ਦੇਖਦੇ ਹਾਂ ਜਾਂ ਮੋ